ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਕੀੜੀਆਂ ਹਨ ਤੇ ਕੀੜੀਆਂ ਜਿਸ ਘਰ ਦੇ ਵਿੱਚ ਆਂਡੇ ਦਿੰਦੀਆਂ ਨੇ ਉਸ ਘਰ ਦੇ ਵਿੱਚ ਕੀ ਹੁੰਦਾ ਹੈ, ਤੇ ਤੁਸੀਂ ਪੰਜ ਦਿਨ ਲਗਾਤਾਰ ਇਸ ਉਪਾਅ ਨੂੰ ਕਰਨਾ ਹੈ ਤੇ ਪੰਜ ਦਿਨ ਕੀੜੀਆਂ ਨੂੰ ਇਹ ਤੁਸੀਂ ਇੱਕ ਚੀਜ਼ ਪਾਉਣੀ ਹੈ ਤੇ ਕਰਜ਼ੇ ਤੋਂ ਮੁਕਤ ਹੋ ਜਾਓਗੇ। ਜੇਕਰ ਤੁਹਾਡੇ ਘਰ ਦੇ ਵਿੱਚ ਕਰਜ਼ਾ ਹੈ, ਗਰੀਬੀ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਪੰਜ ਦਿਨ ਲਗਾਤਾਰ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇਹ ਉਪਾਅ ਬਹੁਤ ਹੀ ਜ਼ਿਆਦਾ ਸਿੰਪਲ ਤੇ ਸਾਰਥਿਕ ਹੈ। ਇਸ ਨੂੰ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਅਸੀਂ ਕਰ ਸਕਦੇ ਹਾਂ ਤੇ ਇਹ ਕੀੜੀਆਂ ਨੂੰ ਪੰਜ ਦਿਨ ਕਿਹੜੀ ਚੀਜ਼ ਪਾਉਣੀ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸ਼ਾਸਤਰਾਂ ਦੇ ਅਨੁਸਾਰ ਜੇਕਰ ਸੋਨੇ ਦੇ ਗਹਿਣੇ ਰੱਖਣ ਵਾਲੀ ਜਗ੍ਹਾ ਤੋਂ ਕਾਲੀਆਂ ਕੀੜੀਆਂ ਨਿਕਲ ਆਉਂਦੀਆਂ ਨੇ ਤਾਂ ਇਹ ਬਹੁਤ ਹੀ ਜ਼ਿਆਦਾ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ ਤੇ ਇਸ ਦਾ ਮਤਲਬ ਇਹ ਹੁੰਦਾ ਹੈ ਕਿ ਘਰ ਦੇ ਵਿੱਚ ਜਲਦੀ ਹੀ ਧਨ ਦਾ ਪ੍ਰਵਾਹ ਵਧਣ ਵਾਲਾ ਹੈ ਤੇ ਨਾਲ ਹੀ ਸੋਨੇ ਦੀ ਨਵੀਂ ਖਰੀਦਦਾਰੀ ਵੀ ਹੋਣ ਵਾਲੀ ਹੈ। ਜੇਕਰ ਤੁਸੀਂ ਪੱਛਮ ਤੋਂ ਕਾਲੀਆਂ ਕੀੜੀਆਂ ਨਿਕਲਦੀਆਂ ਹੋਈਆਂ ਦੇਖਦੇ ਹੋ ਤਾਂ ਇਸ ਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਆਪਣੇ ਪਰਿਵਾਰ ਦੇ ਨਾਲ ਕਿਤੇ ਬਾਹਰ ਜਾ ਸਕਦੇ ਹੋ ਤੇ ਉੱਤਰ ਦਿਸ਼ਾ ਦੇ ਵਿੱਚੋਂ ਜੇਕਰ ਕੀੜੀਆਂ ਨਿਕਲਦੀਆਂ ਨੇ ਤੇ ਇਹ ਦੇਖਣ ਦਾ ਇਹ ਮਤਲਬ ਹੁੰਦਾ ਹੈ ਕਿ ਘਰ ਦੇ ਵਿੱਚ ਖੁਸ਼ੀਆਂ ਦਾ ਆਉਣਾ, ਤੇ ਜੇਕਰ ਦੱਖਣ ਤੋਂ ਨਿਕਲਦੀਆਂ ਹਨ ਤੇ ਇਸ ਦਾ ਮਤਲਬ ਇਹ ਹੁੰਦਾ ਹੈ ਕਿ ਕਾਰੋਬਾਰ ਦੇ ਵਿੱਚ ਲਾਭ ਪ੍ਰਾਪਤ ਕਰਨਾ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਸਨਾਤਨ ਧਰਮ ਦੇ ਵਿਦਵਾਨਾਂ ਦੇ ਅਨੁਸਾਰ ਜੇਕਰ ਤੁਸੀਂ ਕੀੜੀਆਂ ਦੇ ਝੁੰਡ ਨੂੰ ਇੱਕ ਲਾਈਨ ਦੇ ਵਿੱਚ ਦੇਖਦੇ ਹੋ ਤੇ ਆਪਣੇ ਮੂੰਹ ਦੇ ਵਿੱਚ ਆਂਡੇ ਲੈ ਕੇ ਜਾਂਦੇ ਹੋਏ ਦੇਖਦੇ ਹੋ ਤਾਂ ਇਸ ਦਾ ਮਤਲਬ ਇਹ ਹੁੰਦਾ ਹੈ ਕਿ ਤੁਹਾਡੀ ਕਿਸਮਤ ਚਮਕਣ ਵਾਲੀ ਹੈ। ਜੇਕਰ ਕਰਜ਼ੇ ਤੋਂ ਪੀੜਤ ਲੋਕ ਕੀੜੀਆਂ ਨੂੰ ਆਟਾ ਤੇ ਖੰਡ ਖਵਾਉਂਦੇ ਨੇ ਤਾਂ ਉਹ ਨਾ ਸਿਰਫ ਜਲਦੀ ਕਰਜ਼ੇ ਦੇ ਬੋਝ ਤੋਂ ਮੁਕਤ ਹੋ ਜਾਂਦੇ ਨੇ, ਸਗੋਂ ਉਹਨਾਂ ਦੀ ਮੁਕਤੀ ਦੇ ਵਿੱਚ ਵੀ ਸੁਧਾਰ ਹੁੰਦਾ ਹੈ ਤੇ ਵਿੱਤੀ ਸੰਕਟ ਵੀ ਦੂਰ ਹੋ ਜਾਂਦੇ ਨੇ। ਤੇ ਇਸ ਤੋਂ ਇਲਾਵਾ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਣਾ, ਅਚਾਨਕ ਘਰ ਦੇ ਵਿੱਚ ਚਮਤਕਾਰ ਹੋਣੇ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਜੇਕਰ ਤੁਸੀਂ ਚੌਲਾਂ ਦੇ ਨਾਲ ਭਰੇ ਭਾਂਡੇ ਦੇ ਵਿੱਚੋਂ ਕੀੜੀਆਂ ਨੂੰ ਬਾਹਰ ਨਿਕਲਦੇ ਹੋਏ ਦੇਖਦੇ ਹੋ ਤਾਂ ਇਹ ਬਹੁਤ ਹੀ ਵਧੀਆ ਸੰਕੇਤ ਹੈ ਤੁਹਾਡੇ ਲਈ ਕਿ ਅਜਿਹਾ ਦ੍ਰਿਸ਼ ਦੇਖਣ ਦਾ ਮਤਲਬ ਹੈ ਕਿ ਜਲਦੀ ਹੀ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਇਸ ਦ੍ਰਿਸ਼ ਨੂੰ ਦੇਖਣ ਤੋਂ ਬਾਅਦ ਵਿਅਕਤੀ ਦੀ ਵਿੱਤੀ ਸਥਿਤੀ ਹੌਲੀ-ਹੌਲੀ ਸੁਧਰਨੀ ਸ਼ੁਰੂ ਹੋ ਜਾਂਦੀ ਹੈ।
ਤੇ ਜਿਸ ਘਰ ਦੇ ਵਿੱਚ ਕਾਲੀਆਂ ਕੀੜੀਆਂ ਸਮੂਹਾਂ ਦੇ ਵਿੱਚ ਘੁੰਮਦੀਆਂ ਨੇ, ਉੱਥੇ ਖੁਸ਼ੀ ਤੇ ਖੁਸ਼ਹਾਲੀ ਦੇ ਵਿੱਚ ਵਾਧਾ ਹੁੰਦਾ ਹੈ, ਜਦੋਂ ਕਿ ਘਰ ਦੇ ਵਿੱਚ ਲਾਲ ਕੀੜੀਆਂ ਦੀ ਮੌਜੂਦਗੀ ਨੂੰ ਸ਼ੁਭ ਨਹੀਂ ਮੰਨਿਆ ਜਾਂਦਾ। ਇਸ ਕਾਰਨ ਵੱਡਾ ਨੁਕਸਾਨ ਹੋਣ ਦੀ ਸੰਭਾਵਨਾ ਹੁੰਦੀ ਹੈ। ਤੇ ਇਸ ਤੋਂ ਇਲਾਵਾ ਜੇਕਰ ਘਰ ਦੇ ਵਿੱਚ ਲਾਲ ਕੀੜੀਆਂ ਦਾ ਆਉਣਾ ਸ਼ੁਭ ਨਹੀਂ ਮੰਨਿਆ ਜਾਂਦਾ, ਮਾਨਤਾਵਾਂ ਦੇ ਅਨੁਸਾਰ ਇਹ ਭਵਿੱਖ ਦੇ ਵਿੱਚ ਕਿਸੇ ਉਲਝਣ, ਝਗੜੇ ਜਾਂ ਪੈਸੇ ਦੀ ਬਰਬਾਦੀ ਦਾ ਸੰਕੇਤ ਹੁੰਦਾ ਹੈ। ਆ ਸਾਡੇ ਘਰ ਦੇ ਵਿੱਚ ਆਟੇ ਦੇ ਵਿੱਚ ਖੰਡ ਮਿਲਾ ਕੇ ਉਹਨਾਂ ਨੂੰ ਘਰੋਂ ਬਾਹਰ ਕੱਢਿਆ ਜਾ ਸਕਦਾ ਹੈ। ਜੇਕਰ ਤੁਸੀਂ ਇਹਨਾਂ ਕੀੜੀਆਂ ਨੂੰ ਆਪਣੇ ਘਰ ਤੋਂ ਬਾਹਰ ਕੱਢਣਾ ਚਾਹੁੰਦੇ ਹੋ ਤਾਂ ਆਟੇ ਦੇ ਵਿੱਚ ਥੋੜ੍ਹੀ ਜਿਹੀ ਚੀਨੀ ਮਿਲਾ ਕੇ ਉਹਨਾਂ ਨੂੰ ਤੁਸੀਂ ਘਰੋਂ ਬਾਹਰ ਕੱਢ ਸਕਦੇ ਹੋ। ਪਰ ਜੇਕਰ ਲਾਲ ਕੀੜੀਆਂ ਮੂੰਹ ਦੇ ਵਿੱਚ ਆਂਡਾ ਲੈ ਕੇ ਘਰੋਂ ਬਾਹਰ ਨਿਕਲਦੀਆਂ ਹਨ ਤਾਂ ਇਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸ਼ੁਭ ਹੁੰਦਾ ਹੈ। ਤੇ ਸਾਡੇ ਘਰ ਦੇ ਵਿੱਚ ਘੱਟ ਗਿਣਤੀ ਦੇ ਵਿੱਚ ਕਾਲੀਆਂ ਕੀੜੀਆਂ ਦਾ ਹੋਣਾ ਘਰ ਦੇ ਵਿੱਚ ਖੁਸ਼ੀ, ਸ਼ਾਂਤੀ ਤੇ ਖੁਸ਼ਹਾਲੀ ਦੇ ਲਈ ਇੱਕ ਸਕਾਰਾਤਮਕ ਸੰਕੇਤ ਹੈ। ਪਰ ਜੇਕਰ ਉਹ ਵੱਡੀ ਗਿਣਤੀ ਦੇ ਵਿੱਚ ਹਨ ਤਾਂ ਉਹਨਾਂ ਨੂੰ ਘਰ ਦੇ ਬਾਹਰ ਕੱਢ ਦੇਣਾ ਚਾਹੀਦਾ ਹੈ। ਸ਼ਨੀ ਸਟੋਤਰਾ ਦਾ ਪਾਠ ਕਰਕੇ ਦੇਵੀ ਲਕਸ਼ਮੀ ਦੀ ਪੂਜਾ ਕਰਨਾ ਲਾਭਦਾਇਕ ਹੁੰਦਾ ਹੈ। ਇਸ ਤੋਂ ਇਲਾਵਾ ਘਰ ਦੇ ਵਿੱਚ ਲਾਲ ਕੀੜੀਆਂ ਦੇ ਚਿੰਨ੍ਹ, ਨਿਸ਼ਾਨ, ਜੇਕਰ ਤੁਹਾਨੂੰ ਅਚਾਨਕ ਆਪਣੇ ਘਰ ਦੇ ਵਿੱਚ ਲਾਲ ਕੀੜੀਆਂ ਦਿਖਾਈ ਦੇਣ ਲੱਗ ਪੈਣ ਤਾਂ ਸਮਝ ਜਾਓ ਕਿ ਵਿੱਤੀ ਮੁਸੀਬਤ ਆਉਣ ਵਾਲੀ ਹੈ ਤੇ ਕਿਤੇ ਨਾ ਕਿਤੇ ਤੁਹਾਡਾ ਕੋਈ ਨੁਕਸਾਨ ਹੋਣ ਵਾਲਾ ਹੈ, ਅਚਾਨਕ ਕੋਈ ਲੋੜ ਪੈਣ ਵਾਲੀ ਹੈ, ਜਿਸ ਕਾਰਨ ਤੁਹਾਨੂੰ ਕਰਜ਼ਾ ਵੀ ਲੈਣਾ ਪੈ ਸਕਦਾ ਹੈ। ਤੇ ਲਾਲ ਕੀੜੀਆਂ ਇੱਕ ਅਣਚਾਹੇ ਕਰਜ਼ੇ ਨੂੰ ਵੀ ਦਰਸਾਉਂਦੀਆਂ ਨੇ। ਤੇ ਇੱਥੇ ਧਿਆਨ ਦੇਣ ਵਾਲੀ ਗੱਲ ਇਹ ਆ ਕਿ ਕੀੜੀਆਂ ਸੰਕੇਤ ਦਿੰਦੀਆਂ ਨੇ, ਇਹ ਕੋਈ ਭਵਿੱਖਬਾਣੀ ਨਹੀਂ। ਤੇ ਜੇਕਰ ਤੁਹਾਨੂੰ ਅਚਾਨਕ ਆਪਣੇ ਘਰ ਦੇ ਵਿੱਚ ਕਾਲੀਆਂ ਕੀੜੀਆਂ ਦਿਖਾਈ ਦੇਣ ਲੱਗ ਪੈਣ ਤਾਂ ਇਹ ਇੱਕ ਸ਼ੁਭ ਸੰਕੇਤ ਹੁੰਦਾ ਹੈ। ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਤਬਦੀਲੀ ਆਉਣ ਵਾਲੀ ਹੈ, ਇੱਕ ਤਬਦੀਲੀ ਜੋ ਤੁਹਾਡੇ ਲਈ ਲਾਭਦਾਇਕ ਹੋਵੇਗੀ ਤੇ ਇਹ ਤੁਹਾਡੇ ਪਰਿਵਾਰ ਦੇ ਲਈ ਸ਼ੁਭ ਵੀ ਹੋਵੇਗੀ। ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਕੀੜੀਆਂ ਨੂੰ ਅਣਮਿੱਥੇ ਸਮੇਂ ਦੇ ਲਈ ਆਉਂਦੇ ਰਹਿਣ ਦਿਓ ਜਾਂ ਉਹਨਾਂ ਨੂੰ ਸੱਦਾ ਦਿਓ। ਜਦੋਂ ਤੁਸੀਂ ਸਪਸ਼ਟ ਤੌਰ ਤੇ ਸਮਝ ਜਾਂਦੇ ਹੋ ਕਿ ਕਾਲੀਆਂ ਕੀੜੀਆਂ ਦਾ ਆਉਣਾ ਤੁਹਾਡੇ ਜੀਵਨ ਦੇ ਵਿੱਚ ਬਦਲਾਅ ਲਈ ਏ, ਤਾਂ ਉਹਨਾਂ ਦੇ ਸਵਾਗਤ ਦੇ ਲਈ ਆਟਾ ਪਾਉਣਾ ਸ਼ੁਰੂ ਕਰ ਦਿਓ। ਜਦੋਂ ਤੁਹਾਡੇ ਇਸ਼ਟ ਦੇਵ ਨੂੰ ਪਤਾ ਲੱਗ ਜਾਵੇਗਾ ਕਿ ਸੰਕੇਤ ਤੁਹਾਡੇ ਤੱਕ ਪਹੁੰਚ ਗਿਆ ਹੈ ਤਾਂ ਕੀੜੀਆਂ ਆਪਣੇ ਆਪ ਵਾਪਸ ਆ ਜਾਣਗੀਆਂ। ਤੇ ਇਸ ਤੋਂ ਇਲਾਵਾ ਜੇਕਰ ਕੀੜੀਆਂ ਉੱਤਰ ਜਾਂ ਦੱਖਣ ਦਿਸ਼ਾ ਤੋਂ ਆ ਰਹੀਆਂ ਨੇ ਤਾਂ ਇਹਨਾਂ ਨੂੰ ਸ਼ੁਭ ਮੰਨਿਆ ਜਾਂਦਾ ਹੈ ਤੇ ਜੇਕਰ ਉਹ ਪੱਛਮ ਦਿਸ਼ਾ ਤੋਂ ਆਉਂਦੀਆਂ ਹਨ ਤਾਂ ਤੁਹਾਨੂੰ ਕਿਤੇ ਯਾਤਰਾ ਕਰਨ ਦਾ ਮੌਕਾ ਵੀ ਮਿਲ ਸਕਦਾ ਹੈ। ਤੇ ਇਸ ਤੋਂ ਇਲਾਵਾ ਜੇਕਰ ਕੀੜੀਆਂ ਪੂਰਬ ਦਿਸ਼ਾ ਤੋਂ ਨਿਕਲਦੀਆਂ ਹਨ ਤੇ ਇਸ ਨੂੰ ਅਸ਼ੁਭ ਮੰਨਿਆ ਜਾਂਦਾ ਹੈ, ਇਹ ਘਰ ਦੇ ਵਿੱਚ ਕੋਈ ਨਕਾਰਾਤਮਕ ਖਬਰ ਵੀ ਲਿਆ ਸਕਦੀਆਂ ਨੇ। ਤੇ ਜੇਕਰ ਛੱਤ ਤੋਂ ਕੀੜੀਆਂ ਬਾਹਰ ਆ ਰਹੀਆਂ ਹਨ ਤਾਂ ਇਹ ਬਹੁਤ ਸ਼ੁਭ ਮੰਨਿਆ ਜਾਂਦਾ ਹੈ ਤੇ ਇਸ ਦੇ ਨਾਲ ਤੁਹਾਨੂੰ ਵਿੱਤੀ ਲਾਭ ਵੀ ਹੋਵੇਗਾ।
ਇਹ ਸਨ ਕੁਝ ਸ਼ੁਭ ਤੇ ਅਸ਼ੁਭ ਸੰਕੇਤ ਜੋ ਕਿ ਸਾਨੂੰ ਕੀੜੀਆਂ ਦੇ ਰਾਹੀਂ ਪਤਾ ਲੱਗਦੇ ਨੇ ਤੇ ਸਾਨੂੰ ਦਰਸਾਉਂਦੇ ਨੇ ਸਾਡੇ ਘਰ ਦੇ ਵਿੱਚ ਕੀ ਸ਼ੁਭ ਤੇ ਕੀ ਅਸ਼ੁਭ ਹੋਣ ਵਾਲਾ ਹੈ। ਤੇ ਕੀੜੀਆਂ ਦੀ ਮਹੱਤਤਾ ਇਸ ਕਹਾਣੀ ਦੇ ਰਾਹੀਂ ਤੁਹਾਨੂੰ ਅਸੀਂ ਦੱਸਦੇ ਹਾਂ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਵੋਗੇ। ਇੱਕ ਪੁਰਾਣੇ ਸਮੇਂ ਦੀ ਗੱਲ ਏ ਕਿ ਇੱਕ ਵਿਅਕਤੀ ਸੀ ਜੋ ਬਹੁਤ ਹੀ ਗਰੀਬ ਸੀ ਤੇ ਉਸ ਨੂੰ ਖਾਣ ਦੇ ਲਈ ਭੋਜਨ ਵੀ ਨਸੀਬ ਨਹੀਂ ਹੁੰਦਾ ਸੀ। ਲੋਕ ਉਸ ਨੂੰ ਖਾਣ ਦੇ ਲਈ ਭੋਜਨ ਦਿੰਦੇ ਸਨ ਤੇ ਉਸ ਵਿਅਕਤੀ ਦੀ ਪਤਨੀ ਤੇ ਬੱਚੇ ਭੁੱਖੇ ਤੇ ਨੰਗੇ ਹੀ ਅਕਸਰ ਘੁੰਮਦੇ ਰਹਿੰਦੇ ਸਨ। ਜੇਕਰ ਕਿਸੇ ਨੇ ਕਿਸੇ ਨੂੰ ਉਹਨਾਂ ਤੇ ਤਰਸ ਆਉਂਦਾ ਤਰਸ ਆ ਜਾਂਦਾ ਤਾਂ ਉਹਨਾਂ ਨੂੰ ਕੱਪੜੇ, ਭੋਜਨ ਤੇ ਪਾਣੀ ਦਿੰਦਾ ਸੀ ਤੇ ਫਿਰ ਉਹਨਾਂ ਦੇ ਘਰ ਦੇ ਖਰਚਿਆਂ ਦਾ ਪ੍ਰਬੰਧਨ ਹੁੰਦਾ ਸੀ, ਨਹੀਂ ਤਾਂ ਉਹ ਭੁੱਖੇ ਹੀ ਸੌਂ ਜਾਂਦੇ ਸਨ। ਤੇ ਉਹਨਾਂ ਦੇ ਘਰ ਦੇ ਵਿੱਚ ਇੰਨੀ ਜ਼ਿਆਦਾ ਭਿਆਨਕ ਗਰੀਬੀ ਸੀ ਕਿ ਰੱਬ ਗਰੀਬੀ ਕਿਸੇ ਨੂੰ ਵੀ ਨਾ ਦੇਵੇ, ਕਿਉਂਕਿ ਜੋ ਲੋਕ ਗਰੀਬ ਹੁੰਦੇ ਨੇ, ਜੋ ਗਰੀਬੀ ਦੇ ਵਿੱਚੋਂ ਲੰਘੇ ਹੁੰਦੇ ਨੇ, ਉਹੀ ਜਾਣ ਸਕਦੇ ਨੇ ਕਿ ਗਰੀਬ ਕੀ ਹੈ। ਜੇਕਰ ਤੁਹਾਨੂੰ ਵੀ ਕੋਈ ਵੀ ਪਰਿਵਾਰ ਇਸ ਤਰ੍ਹਾਂ ਦਾ ਮਿਲਦਾ, ਲੋੜਵੰਦ ਪਰਿਵਾਰ, ਤਾਂ ਉਸ ਦੀ ਜਿੰਨੀ ਵੀ ਹੋ ਸਕੇ ਮਦਦ ਜ਼ਰੂਰ ਕਰਿਆ ਕਰੋ, ਜਿਸ ਚੀਜ਼ ਦੀ ਉਸ ਪਰਿਵਾਰ ਨੂੰ ਜ਼ਰੂਰਤ ਹੁੰਦੀ ਹੈ। ਬਹੁਤਾ ਨਹੀਂ ਤਾਂ ਜਿੰਨਾ ਤੁਹਾਨੂੰ ਪਰਮਾਤਮਾ ਨੇ ਦਿੱਤਾ ਉਸ ਮੁਤਾਬਕ ਤੁਸੀਂ ਉਹ ਪਰਿਵਾਰ ਦੀ ਮਦਦ ਜ਼ਰੂਰ ਕਰਿਆ ਕਰੋ, ਕਿਉਂਕਿ ਜੇਕਰ ਅਸੀਂ ਇਸ ਤਰੀਕੇ ਦੇ ਨਾਲ ਭੈਣ ਭਰਾਵਾਂ ਦੀ ਮਦਦ ਕਰਾਂਗੇ ਤਾਂ ਉਹ ਪਰਿਵਾਰ ਅੱਗੇ ਵੀ ਵੱਧ ਸਕਦੇ ਨੇ। ਪਰ ਇੰਨੀ ਭਿਆਨਕ ਗਰੀਬੀ ਦੇ ਵਿੱਚ ਵੀ ਉਸ ਇਨਸਾਨ ਨੇ ਕਦੇ ਹਿੰਮਤ ਨਹੀਂ ਸੀ ਹਾਰੀ। ਉਹ ਸਾਰਾ ਦਿਨ ਉੱਥੇ ਭੀਖ ਭੀਖ ਮੰਗਦਾ ਰਹਿੰਦਾ ਸੀ ਤੇ ਆਪਣੇ ਬੱਚਿਆਂ ਨੂੰ ਪਾਲਦਾ ਰਹਿੰਦਾ ਸੀ, ਤੇ ਜਿਨ੍ਹਾਂ ਨੂੰ ਤਰਸ ਆ ਜਾਂਦਾ ਸੀ ਉਹ ਕੁਝ ਖਾਣ ਨੂੰ ਵੀ ਦੇ ਦਿੰਦੇ ਸੀ, ਤੇ ਜਿਨ੍ਹਾਂ ਨੂੰ ਦਇਆ ਨਹੀਂ ਸੀ ਆਉਂਦੀ ਉਸ ਨੂੰ ਨਫ਼ਰਤ ਦੇ ਨਾਲ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਸੁਣਾਉਂਦੇ ਸਨ। ਤੇ ਉਹਨਾਂ ਲੋਕਾਂ ਦੀ ਜ਼ਿੰਦਗੀ ਇੰਨੀ ਭਿਆਨਕ ਗਰੀਬੀ ਦੇ ਵਿੱਚ ਬਤੀਤ ਹੋ ਰਹੀ ਸੀ ਕਿ ਕੁਝ ਖਾਣ ਨੂੰ ਵੀ ਨਹੀਂ ਸੀ, ਕੱਪੜੇ ਨਾ ਨਾ ਪੈਰਾਂ ਦੇ ਵਿੱਚ ਚੱਪਲ ਨਹੀਂ ਸੀ, ਪਰ ਫਿਰ ਵੀ ਉਹ ਆਪਣੀ ਜ਼ਿੰਦਗੀ ਜੀ ਰਹੇ ਸਨ। ਦੋ ਛੋਟੇ ਬੱਚੇ ਸਨ, ਦੋਵੇਂ ਪਤੀ ਪਤਨੀ ਅਜੇ ਵੀ ਜਿੰਦਾ ਹੀ ਸਨ ਇੰਨੀ ਗਰੀਬੀ ਹੋਣ ਦੇ ਬਾਵਜੂਦ। ਪਰ ਉਸ ਵਿਅਕਤੀ ਦਾ ਬਚਪਨ ਤੋਂ ਹੀ ਇੱਕ ਨਿਯਮ ਹੁੰਦਾ ਸੀ, ਜਦੋਂ ਵੀ ਉਹ ਖਾਣਾ ਖਾਂਦਾ ਹੁੰਦਾ ਸੀ ਉਹ ਆਪਣੇ ਖਾਣੇ ਦੇ ਵਿੱਚੋਂ ਕੁਝ ਕੱਢ ਕੇ ਪਹਿਲਾਂ ਕੀੜੀਆਂ ਨੂੰ ਖਵਾਉਂਦਾ ਸੀ ਤੇ ਫਿਰ ਉਹ ਖੁਦ ਖਾਂਦਾ ਸੀ। ਤੇ ਬਚਪਨ ਤੋਂ ਹੀ ਉਸ ਦਾ ਇਹ ਨਿਯਮ ਸੀ ਕਿ ਦੋ ਬੁਰਕੀਆਂ ਦੇ ਵਿੱਚੋਂ ਉਹ ਕੀੜੀ ਨੂੰ ਇੱਕ ਟੁਕੜਾ ਖਵਾਉਂਦਾ ਸੀ ਤੇ ਇੱਕ ਟੁਕੜਾ ਖੁਦ ਖਾਂਦਾ ਸੀ। ਉਸ ਦੀ ਇਸ ਭਾਵਨਾ ਨੂੰ ਦੇਖ ਕੇ ਕੀੜੀਆਂ ਨੇ ਉਸ ਵਿਅਕਤੀ ਨੂੰ ਕਈ ਵਾਰ ਅਜਿਹੇ ਸ਼ੁਭ ਸੰਕੇਤ ਵੀ ਦਿੱਤੇ ਜੋ ਉਸ ਦੀ ਗਰੀਬੀ ਖਤਮ ਹੋ ਜਾਵੇ, ਪਰ ਉਹ ਮਾਸੂਮ ਸੀ, ਉਹ ਇਨਸਾਨ ਅਨਪੜ੍ਹ ਸੀ। ਅਨਪੜ੍ਹ ਵਿਅਕਤੀ ਕੀੜੀਆਂ ਦੇ ਸੁਨੇਹਾ ਨਹੀਂ ਸਮਝ ਸਕਿਆ। ਕੀੜੀ ਉਸ ਨੂੰ ਕੀ ਸੁਨੇਹਾ ਦੇ ਰਹੀ ਏ, ਉਹ ਕੀੜੀਆਂ ਦਾ ਕੋਈ ਵੀ ਸੰਦੇਸ਼ ਨਾ ਸਮਝ ਸਕਿਆ ਤੇ ਉਹ ਗਰੀਬੀ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਜਿਉਂਦਾ ਰਿਹਾ।
ਕੀੜੀਆਂ ਕਿਸੇ ਵਿਅਕਤੀ ਨਾਲ ਗੱਲ ਤਾਂ ਨਹੀਂ ਕਰ ਸਕਦੀਆਂ, ਪਰ ਉਹ ਕੀੜੀਆਂ ਵਿਅਕਤੀ ਨੂੰ ਜ਼ਰੂਰ ਸ਼ੁਭ ਸੰਕੇਤ ਦਿੰਦੀਆਂ ਸਨ। ਹੁਣ ਇੱਕ ਦਿਨ ਉਹ ਵਿਅਕਤੀ ਭੀਖ ਮੰਗਣ ਲੱਗ ਪਿਆ। ਇਸੇ ਤਰ੍ਹਾਂ ਕੀ ਹੁੰਦਾ ਹੈ ਕਿ ਜਦੋਂ ਸਾਨੂੰ ਕੁਝ ਇਸ ਤਰ੍ਹਾਂ ਦੇ ਸੰਕੇਤ ਮਿਲਦੇ ਨੇ, ਪਰ ਅਸੀਂ ਇਹਨਾਂ ਚੀਜ਼ਾਂ ਤੋਂ ਜਾਣੂ ਨਹੀਂ ਹੁੰਦੇ, ਜਿਸ ਕਰਕੇ ਸਾਨੂੰ ਕੁਝ ਵੀ ਸਮਝ ਨਹੀਂ ਆਉਂਦਾ ਕਿ ਇਹ ਸਾਡੇ ਲਈ ਸ਼ੁਭ ਹੈ ਕਿ ਜਾਂ ਫਿਰ ਅਸ਼ੁਭ ਹੈ। ਤੇ ਹੁਣ ਇੱਕ ਦਿਨ ਉਹ ਵਿਅਕਤੀ ਕੀ ਕਰਦਾ ਹੈ, ਭੀਖ ਮੰਗਣ ਲੱਗ ਪਿਆ। ਉਹ ਸੜਕ ਤੇ ਵੀ ਭੀਖ ਮੰਗਦਾ ਹੋਇਆ ਜਾਂਦਾ ਹੈ ਤੇ ਰਸਤਾ ਬਹੁਤ ਹੀ ਜ਼ਿਆਦਾ ਉਸ ਦਾ ਲੰਬਾ ਹੁੰਦਾ ਹੈ। ਅੱਗੇ ਵੱਧਦੇ ਹੋਏ ਉਹ ਵਿਅਕਤੀ ਨੂੰ ਇੱਕ ਸੰਨਿਆਸੀ ਬਾਬੇ ਨੂੰ ਮਿਲਿਆ। ਉਹ ਬਾਬੇ ਨੂੰ ਦੇਖਦਾ ਹੈ ਤੇ ਫਿਰ ਉਹ ਵਿਅਕਤੀ ਸੰਨਿਆਸੀ ਬਾਬੇ ਦੇ ਕੋਲ ਜਾ ਕੇ ਬੈਠ ਵੀ ਜਾਂਦਾ ਹੈ। ਸੰਨਿਆਸੀ ਬਾਬਾ ਉਸ ਵਿਅਕਤੀ ਨੂੰ ਕਹਿਣ ਲੱਗਦਾ ਹੈ ਕਿ ਤੁਸੀਂ ਬਹੁਤ ਦੂਰੋਂ ਆਏ ਹੋ, ਤੁਹਾਨੂੰ ਪਿਆਸ ਲਈ ਲੱਗ ਰਹੀ ਹੋਵੇਗੀ ਤੇ ਥੋੜਾ ਤੁਸੀਂ ਪਾਣੀ ਪੀ ਲਓ ਤੇ ਥੋੜੀ ਦੇਰ ਆਰਾਮ ਵੀ ਕਰੋ ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਇੱਥੋਂ ਚਲੇ ਜਾਣਾ। ਤੇ ਇਸੇ ਤਰ੍ਹਾਂ ਉਹ ਸੰਨਿਆਸੀ ਬਾਬਾ ਉਸ ਇਨਸਾਨ ਨੂੰ ਕਹਿੰਦਾ ਹੈ ਕਿ ਇੰਜ ਲੱਗਦਾ ਹੈ ਕਿ ਤੁਸੀਂ ਬਹੁਤ ਥੱਕੇ ਹੋਏ ਹੋ। ਫਿਰ ਉਹ ਵਿਅਕਤੀ ਬਾਬੇ ਨੂੰ ਕਹਿਣ ਲੱਗਦਾ ਹੈ ਕਿ ਬਾਬਾ, ਮੇਰੀ ਜ਼ਿੰਦਗੀ ਦੇ ਵਿੱਚ ਆਰਾਮ ਕਿੱਥੇ, ਮੇਰੇ ਤਾਂ ਦੋ ਛੋਟੇ ਬੱਚੇ ਨੇ ਤੇ ਇੱਕ ਪਤਨੀ ਹੈ, ਉਹ ਵੀ ਮੇਰਾ ਇੰਤਜ਼ਾਰ ਕਰ ਰਹੇ ਹੋਣਗੇ, ਇਸ ਲਈ ਕੋ ਮੇਰੇ ਕੋਲ ਇੱਥੇ ਰੁਕ ਕੇ ਆਰਾਮ ਕਰਨ ਦਾ ਸਮਾਂ ਨਹੀਂ। ਪਰ ਫਿਰ ਵੀ ਕੀ ਹੁੰਦਾ ਏ, ਪਰ ਫਿਰ ਵੀ ਉਹ ਸੰਨਿਆਸੀ ਬਾਬਾ ਜਿਹੜਾ ਹੁੰਦਾ ਏ ਉਹ ਕਹਿਣ ਲੱਗਦਾ ਏ ਕਿ ਠੀਕ ਏ, ਤੁਸੀਂ ਆਰਾਮ ਨਾ ਕਰੋ, ਪਰ ਥੋੜੀ ਦੇਰ ਰੁਕ ਕੇ ਪਾਣੀ ਪੀ ਲਓ ਤੇ ਪਾਣੀ ਪੀਣ ਦੇ ਨਾਲ ਤੁਹਾਨੂੰ ਕੁਝ ਕੁ ਹਿੰਮਤ ਮਿਲੇਗੀ, ਕੁਝ ਕੁ ਰਾਹਤ ਮਿਲੇਗੀ। ਤੇ ਉਹ ਵਿਅਕਤੀ ਕੁਝ ਦੇਰ ਦੇ ਲਈ ਰੁਕਦਾ ਏ ਤੇ ਥੋੜੀ ਦੇਰ ਬਾਅਦ ਉਹ ਪਾਣੀ ਪੀਣ ਜਾਂਦਾ ਏ ਤੇ ਉਹ ਪਾਣੀ ਪੀਂਦਾ ਏ ਤੇ ਫਿਰ ਸੰਨਿਆਸੀ ਉਸ ਵਿਅਕਤੀ ਨੂੰ ਪੁੱਛਦਾ ਏ ਕਿ ਤੁਸੀਂ ਕੀ ਕੰਮ ਕਰਦੇ ਹੋ? ਤਾਂ ਉਹ ਵਿਅਕਤੀ ਕਹਿੰਦਾ ਏ ਕਿ ਮੈਂ ਬਾਬਾ ਜੀ ਭੀਖ ਮੰਗਦਾ ਤੇ ਮੈਂ ਭੀਖ ਮੰਗ ਕੇ ਹੀ ਆਪਣੇ ਬੱਚਿਆਂ ਦੀ ਦੇਖਭਾਲ ਕਰਦਾ ਤੇ ਆਪਣੀ ਪਤਨੀ ਦੀ। ਤੇ ਉਹ ਸੰਨਿਆਸੀ ਉਸ ਵਿਅਕਤੀ ਨੂੰ ਕਹਿਣ ਲੱਗਦਾ ਹੈ ਕਿ ਤੁਸੀਂ ਆਪਣਾ ਹੱਥ ਦਿਖਾਓ। ਫਿਰ ਉਹ ਵਿਅਕਤੀ ਸੰਨਿਆਸੀ ਬਾਬੇ ਨੂੰ ਆਪਣੇ ਹੱਥ ਦੀਆਂ ਲਕੀਰਾਂ ਦਿਖਾਉਂਦਾ ਹੈ। ਹੱਥਾਂ ਦੀਆਂ ਲਕੀਰਾਂ ਦੇਖ ਕੇ ਬਾਬਾ ਉਸ ਵਿਅਕਤੀ ਨੂੰ ਕਹਿਣ ਲੱਗ ਪੈਂਦਾ ਹੈ ਕਿ ਤੁਸੀਂ ਕਿ ਤੂੰ ਬਹੁਤ ਹੀ ਜ਼ਿਆਦਾ ਅਮੀਰ ਹੈ, ਤੇਰੀ ਕਿਸਮਤ ਦੇ ਵਿੱਚ ਬਹੁਤ ਜ਼ਿਆਦਾ ਦੌਲਤ ਹੈ, ਫਿਰ ਵੀ ਤੂੰ ਭੀਖ ਮੰਗ ਰਿਹਾ। ਉਹ ਜਿਹੜਾ ਵਿਅਕਤੀ ਸੀ ਉਹ ਕਹਿਣ ਲੱਗਾ, ਬਾਬਾ ਜੀ ਦੀਆਂ ਗੱਲਾਂ ਤੇ ਪਹਿਲਾਂ ਤਾਂ ਹੱਸਣ ਲੱਗਾ ਤੇ ਫਿਰ ਕਹਿੰਦਾ, ਬਾਬਾ ਜੇ ਮੈਨੂੰ ਸ਼ਾਮ ਨੂੰ ਖਾਣਾ ਮਿਲ ਜਾਵੇ ਤੇ ਰਾਤ ਦੀ ਕੋਈ ਉਮੀਦ ਨਹੀਂ, ਤੇ ਜੇ ਸਵੇਰੇ ਆਪਣੀ ਪਤਨੀ ਤੇ ਬੱਚਿਆਂ ਨੂੰ ਖਵਾ ਸਕਾਂਗਾ ਜਾਂ ਨਹੀਂ। ਜੇ ਮੈਨੂੰ ਸਵੇਰੇ ਖਾਣਾ ਮਿਲ ਜਾਵੇ ਤਾਂ ਰਾਤ ਦੀ ਕੋਈ ਉਮੀਦ ਨਹੀਂ ਹੁੰਦੀ, ਜੇ ਰਾਤ ਨੂੰ ਮਿਲ ਜਾਵੇ ਤਾਂ ਦਿਨ ਦੀ ਕੋਈ ਉਮੀਦ ਨਹੀਂ ਹੁੰਦੀ, ਤੇ ਤੂੰ ਕਹਿ ਰਿਹਾ ਹੈ ਕਿ ਮੈਂ ਬਹੁਤ ਹੀ ਜ਼ਿਆਦਾ ਅਮੀਰ ਵਿਅਕਤੀ ਹਾਂ, ਮੇਰੀ ਕਿਸਮਤ ਦੇ ਵਿੱਚ ਬਹੁਤ ਦੌਲਤ ਏ, ਵੀ ਇਹ ਕਿਵੇਂ ਸੰਭਵ ਹੋ ਸਕਦਾ ਹੈ, ਕਿਉਂਕਿ ਸਾਨੂੰ ਤਾਂ ਰੋਟੀ ਹੀ ਨਹੀਂ ਮਿਲਦੀ, ਸਾਡਾ ਰੋਟੀ ਦਾ ਗੁਜ਼ਾਰਾ ਨਹੀਂ ਹੁੰਦਾ, ਤੇ ਇਹ ਗੱਲਾਂ ਕਿਵੇਂ ਸੱਚ ਹੋ ਸਕਦੀਆਂ ਨੇ। ਤੇ ਉਹ ਸੰਨਿਆਸੀ ਬਾਬਾ ਉਸ ਵਿਅਕਤੀ ਦੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦਾ। ਉਸ ਵਿਅਕਤੀ ਦੇ ਕਹਿਣ ਦੇ ਬਾਵਜੂਦ ਵੀ ਉਸ ਬਾਬੇ ਨੂੰ ਵਿਸ਼ਵਾਸ ਨਹੀਂ ਆਉਂਦਾ ਤੇ ਉਹ ਸੰਨਿਆਸੀ ਬਾਬਾ ਉਸ ਵਿਅਕਤੀ ਨੂੰ ਕਹਿਣ ਲੱਗਦਾ ਹੈ ਕਿ ਤੂੰ ਝੂਠ ਬੋਲ ਰਿਹਾ, ਤੇਰੇ ਹੱਥਾਂ ਦੀਆਂ ਰੇਖਾਵਾਂ ਸਾਫ਼ ਦੱਸ ਰਹੀਆਂ ਨੇ ਕਿ ਤੂੰ ਅਮੀਰ ਵਿਅਕਤੀ ਹੈ, ਤੇਰੇ ਕੋਲ ਬਹੁਤ ਹੀ ਜ਼ਿਆਦਾ ਦੌਲਤ ਹੈ। ਪਰ ਉਹ ਵਿਅਕਤੀ ਸਾਫ਼ ਇਨਕਾਰ ਕਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਬਾਬਾ, ਤੂੰ ਮੇਰਾ ਮਜ਼ਾਕ ਉਡਾ ਰਿਹਾ ਹੈ, ਤੂੰ ਮੇਰੀ ਗਰੀਬੀ ਦਾ ਮਜ਼ਾਕ ਉਡਾ ਰਿਹਾ ਹੈ। ਉਸ ਵਿਅਕਤੀ ਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਸੰਨਿਆਸੀ ਬਾਬਾ ਉਸ ਗਰੀਬ ਦਾ ਮਜ਼ਾਕ ਉਡਾ ਰਿਹਾ, ਉਸ ਦੀ ਗਰੀਬੀ ਦਾ ਮਜ਼ਾਕ ਉਡਾ ਰਿਹਾ ਹੈ। ਤੇ ਬਾਬਾ ਆਪਣੀ ਸੀਟ ਤੋਂ ਖੜਾ ਹੋ ਜਾਂਦਾ ਇਹ ਸੁਣ ਕੇ ਤੇ ਉਸ ਵਿਅਕਤੀ ਨੂੰ ਕਹਿੰਦਾ ਹੈ ਕਿ ਮੈਂ ਝੂਠ ਬੋਲ ਰਿਹਾ ਤੇ ਹਾਂ ਜਾਂ ਤੁਸੀਂ ਝੂਠ ਬੋਲ ਰਹੇ ਹੋ, ਤਾਂ ਇਹ ਤਾਂ ਉਦੋਂ ਹੀ ਸਾਬਤ ਹੋ ਸਕਦਾ ਵੀ ਇਹ ਤਾਂ ਉਦੋਂ ਹੀ ਸੱਚ ਹੋ ਸਕਦਾ ਜਦੋਂ ਮੈਂ ਤੁਹਾਡੇ ਘਰ ਆਵਾਂਗਾ। ਸੰਨਿਆਸੀ ਬਾਬਾ ਉਸ ਨਾਲ ਆਪਣੇ ਘਰ ਦੇ ਲਈ ਰਵਾਨਾ ਹੁੰਦਾ ਹੈ ਤੇ ਹੁਣ ਜਦੋਂ ਬਾਬਾ ਉਸ ਦੇ ਘਰ ਪਹੁੰਚਦਾ ਹੈ ਤਾਂ ਉਹ ਦੇਖਦਾ ਹੈ ਕਿ ਇੱਕ ਛੋਟਾ ਜਿਹਾ ਟੁੱਟਿਆ ਹੋਇਆ ਮਿੱਟੀ ਦਾ ਘਰ ਹੁੰਦਾ ਹੈ ਤੇ ਉਸ ਦੇ ਘਰ ਦੇ ਉੱਪਰ ਕੋਈ ਵੀ ਛੱਤ ਨਹੀਂ ਹੁੰਦੀ, ਉਸ ਉੱਤੇ ਕੋਈ ਘਾਹ ਤੇ ਤੂੜੀ ਨਹੀਂ। ਫਿਰ ਵੀ ਉਹ ਬਾਬਾ ਉਸ ਵਿਅਕਤੀ ਦੀ ਪਤਨੀ ਤੇ ਬੱਚਿਆਂ ਨੂੰ ਮਿਲਦਾ ਹੈ ਤੇ ਉਹਨਾਂ ਦੇ ਹਾਲਾਤ ਦੇਖ ਕੇ ਵੀ ਸੰਨਿਆਸੀ ਬਾਬਾ ਵੀ ਸੋਚਾਂ ਦੇ ਵਿੱਚ ਪੈ ਜਾਂਦਾ ਹੈ। ਉਹਨਾਂ ਦੇ ਸਰੀਰ ਤੇ ਕੋਈ ਕੱਪੜੇ ਵੀ ਨਹੀਂ ਸਨ। ਉਹ ਵਿਅਕਤੀ ਦੀ ਪਤਨੀ ਤੇ ਬੱਚੇ ਭੁੱਖੇ ਪਿਆਸੇ ਸਨ, ਪੈਰਾਂ ਦੇ ਵਿੱਚ ਚੱਪਲਾਂ ਤੋਂ ਬਿਨਾਂ ਇੱਧਰ ਉੱਧਰ ਹੀ ਭਟਕ ਰਹੇ ਸਨ। ਤੇ ਇਸ ਤੋਂ ਬਾਅਦ ਉਹ ਕਹਿੰਦਾ ਏ ਕਿ ਮੈਨੂੰ ਆਪਣਾ ਹੱਥ ਦੁਬਾਰਾ ਦਿਖਾਓ। ਉਹ ਵਿਅਕਤੀ ਸੰਨਿਆਸੀ ਬਾਬੇ ਨੂੰ ਆਪਣਾ ਹੱਥ ਦੁਬਾਰਾ ਦਿਖਾਉਂਦਾ ਏ ਤੇ ਸੰਨਿਆਸੀ ਬਾਬਾ ਇਸ ਨੂੰ ਬਹੁਤ ਧਿਆਨ ਦੇ ਨਾਲ ਵੇਖਦਾ ਹੈ ਤੇ ਉਹ ਵਾਰ-ਵਾਰ ਹੱਥਾਂ ਦੀਆਂ ਰੇਖਾਵਾਂ ਨੂੰ ਵੀ ਵੇਖਦਾ ਹੈ ਤੇ ਆਪਣੇ ਮਨ ਦੇ ਵਿੱਚ ਕੁਝ ਬੁੜਬੁੜਾਉਂਦਾ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਕੀ ਹੁੰਦਾ ਹੈ, ਦੁਬਾਰਾ ਹੱਥਾਂ ਨੂੰ ਧਿਆਨ ਦੇ ਨਾਲ ਵੇਖਦਿਆਂ ਹੋਇਆਂ ਗੱਲਬਾਤ ਕਾਫੀ ਦੇਰ ਦੇ ਤੱਕ ਚੱਲਦੀ ਰਹੀ ਤੇ ਕਾਫੀ ਸਮੇਂ ਦੇ ਬਾਅਦ ਸੰਨਿਆਸੀ ਬਾਬੇ ਨੇ ਉਸ ਵਿਅਕਤੀ ਨੂੰ ਕਿਹਾ ਕਿ ਹੁਣ ਤੱਕ ਤੁਹਾਡੇ ਕੋਲ ਦੌਲਤ ਨਹੀਂ ਸੀ, ਪਰ ਹੁਣ ਕੁਝ ਪਲਾਂ ਦੇ ਵਿੱਚ ਹੀ, ਕੁਝ ਦਿਨਾਂ ਦੇ ਵਿੱਚ ਹੀ ਤੁਹਾਡੇ ਕੋਲ ਜ਼ਰੂਰ ਬਹੁਤ ਜ਼ਿਆਦਾ ਦੌਲਤ ਹੋਵੇਗੀ। ਤੇ ਸੰਨਿਆਸੀ ਬਾਬੇ ਨੇ ਉਸ ਵਿਅਕਤੀ ਨੂੰ ਕਿਹਾ ਕਿ ਹੁਣ ਜਦੋਂ ਵੀ ਤੁਹਾਡੇ ਘਰੋਂ ਬਹੁਤ ਸਾਰੀਆਂ ਕੀੜੀਆਂ ਨਿਕਲਣਗੀਆਂ, ਇਸ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਤੇ ਕੀੜੀਆਂ ਕਿਸ ਦਿਸ਼ਾ ਦੇ ਵਿੱਚ ਜਾ ਰਹੀਆਂ ਨੇ। ਜੇਕਰ ਤਾਂ ਆਪਣਾ ਘਰ ਪੂਰਬ ਦਿਸ਼ਾ ਦੇ ਵਿੱਚ ਛੱਡਦੀਆਂ ਹਨ ਤਾਂ ਇਹ ਤਾਂ ਤੁਹਾਡੇ ਲਈ ਅਸ਼ੁਭ ਹੋਵੇਗਾ ਤੇ ਜੇਕਰ ਕੀੜੀਆਂ ਪੂਰਬ ਦਿਸ਼ਾ ਤੋਂ ਤੁਹਾਡੇ ਘਰ ਦੇ ਵਿੱਚ ਆਉਂਦੀਆਂ ਨੇ ਤਾਂ ਇਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਤੇ ਸੰਨਿਆਸੀ ਬਾਬਾ ਉਸ ਵਿਅਕਤੀ ਨੂੰ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਵੀ ਦੱਸਦਾ ਹੈ ਜੋ ਅਸੀਂ ਤੁਹਾਨੂੰ ਬਾਰਾਂ ਸ਼ੁਭ ਤੇ ਅਸ਼ੁਭ ਸੰਕੇਤ ਦੱਸੇ ਨੇ। ਸੰਨਿਆਸੀ ਉਸ ਆਦਮੀ ਨੂੰ ਉਹ ਸਾਰੇ ਬਾਰੇ ਦੱਸਦਾ ਹੈ ਤੇ ਉੱਥੋਂ ਸੰਧਿਆ ਬਾਬਾ ਆਪਣੀ ਝੌਂਪੜੀ ਦੇ ਵਿੱਚ ਜਾਂਦਾ ਹੈ ਤੇ ਕੁਝ ਦਿਨਾਂ ਦੇ ਬਾਅਦ ਬਹੁਤ ਸਾਰੀਆਂ ਕੀੜੀਆਂ ਕੀ ਹੁੰਦਾ ਉਸ ਵਿਅਕਤੀ ਦੇ ਘਰ ਆਂਡੇ ਲੈ ਕੇ ਆਉਂਦੀਆਂ ਨੇ ਤੇ ਉਹ ਸੰਨਿਆਸੀ ਬਾਬੇ ਦੇ ਕੋਲ ਜਾਂਦੇ ਹਨ। ਤੇ ਫਿਰ ਸੰਨਿਆਸੀ ਬਾਬਾ ਉਸ ਵਿਅਕਤੀ ਨੂੰ ਕਹਿੰਦਾ ਹੈ ਕਿ ਤੁਹਾਨੂੰ ਉਸ ਜਗ੍ਹਾ ਦਾ ਧਿਆਨ ਰੱਖਣਾ ਚਾਹੀਦਾ ਹੈ ਚਾਹੀਦਾ ਜਿੱਥੇ ਕੀੜੀਆਂ ਆ ਕੇ ਆਂਡੇ ਦੇ ਰਹੀਆਂ ਨੇ ਉਸ ਜਗ੍ਹਾ ਨੂੰ ਨਿਸ਼ਾਨਬੱਧ ਕਰੋ ਤੇ ਉਸ ਜਗ੍ਹਾ ਨੂੰ ਨਿਸ਼ਾਨਬੱਧ ਕਰਦਾ ਹੈ ਤੇ ਜਿੱਥੇ ਕੀੜੀਆਂ ਆਂਡੇ ਲਿਆ ਕੇ ਦੇ ਰਹੀਆਂ ਸਨ, ਉਹ ਉਸ ਵਿਅਕਤੀ ਸੰਨਿਆਸੀ ਬਾਬੇ ਨੂੰ ਕਹਿੰਦਾ ਹੈ ਕਿ ਬਾਬਾ, ਹੁਣ ਮੈਨੂੰ ਦੱਸੋ ਕਿ ਮੈਂ ਅੱਗੇ ਕੀ ਕਰਨਾ ਹੈ। ਫਿਰ ਸੰਨਿਆਸੀ ਬਾਬਾ ਕਹਿੰਦਾ ਹੈ ਕਿ ਉਸ ਜਗ੍ਹਾ ਨੂੰ ਖੋਦਣਾ ਸ਼ੁਰੂ ਕਰੋ ਜਿੱਥੇ ਕੀੜੀਆਂ ਆਪਣੇ ਆਂਡੇ ਲਿਆ ਰਹੀਆਂ ਸਨ ਤੇ ਰੱਖ ਰਹੀਆਂ ਸਨ। ਉਹ ਵਿਅਕਤੀ ਆ ਕੇ ਉਸ ਜਗ੍ਹਾ ਨੂੰ ਖੋਦਣਾ ਸ਼ੁਰੂ ਕਰ ਦਿੰਦਾ ਹੈ ਤੇ ਉਸ ਵਿਅਕਤੀ ਨੂੰ ਉਥੋਂ ਬਹੁਤ ਸਾਰਾ ਪੈਸਾ ਮਿਲਦਾ ਹੈ। ਉਸ ਵਿਅਕਤੀ ਦੀ ਗਰੀਬੀ ਖਤਮ ਹੋ ਜਾਂਦੀ। ਹੁਣ ਉਹ ਉਸ ਪੈਸੇ ਨੂੰ ਕੱਢ ਕੇ ਬਾਹਰ ਵਿੱਚ ਵੇਚ ਦਿੰਦਾ ਹੈ ਤੇ ਉਸ ਦੀ ਸਾਰੀ ਗਰੀਬੀ ਖਤਮ ਹੋ ਜਾਂਦੀ ਹੈ, ਉਹ ਅਮੀਰ ਹੋ ਜਾਂਦਾ ਹੈ। ਤੇ ਇਸੇ ਤਰ੍ਹਾਂ ਉਹ ਸੰਨਿਆਸੀ ਬਾਬਾ ਉਸ ਵਿਅਕਤੀ ਨੂੰ ਇੱਕ ਹੋਰ ਵੀ ਗੱਲ ਦੱਸਦਾ ਹੈ ਕਿ ਜੇਕਰ ਲਾਲ ਕੀੜੀਆਂ ਤੁਹਾਡੇ ਘਰ ਆਂਡੇ ਲੈ ਕੇ ਆਉਂਦੀਆਂ ਹਨ ਤਾਂ ਇਹ ਬਹੁਤ ਹੀ ਅਸ਼ੁਭ ਗੁਣ ਹੈ। ਜਦੋਂ ਵੀ ਕੋਈ ਲਾਲ ਕੀੜੀਆਂ ਤੁਹਾਡੇ ਘਰ ਆਂਡੇ ਲੈ ਕੇ ਆਉਂਦੀਆਂ ਨੇ ਤਾਂ ਉਸ ਘਰ ਵਿੱਚ ਰਹਿਣ ਵਾਲੇ ਲੋਕਾਂ ਨੂੰ ਤੁਰੰਤ ਸੁਚੇਤ ਹੋ ਜਾਣਾ ਚਾਹੀਦਾ, ਕਿਉਂਕਿ ਅਜਿਹੀ ਸਥਿਤੀ ਦੇ ਵਿੱਚ ਤੁਹਾਡੇ ਜਾਂ ਤੁਹਾਡੇ ਪਰਿਵਾਰ ਤੇ ਕੋਈ ਵੱਡੀ ਮੁਸੀਬਤ ਆਉਣ ਵਾਲੀ ਹੁੰਦੀ ਏ, ਜਿਸ ਵਿੱਚ ਪੈਸੇ ਦਾ ਨੁਕਸਾਨ ਹੋ ਸਕਦਾ ਹੈ ਤੇ ਜਾਂ ਫਿਰ ਉਸ ਵਿਅਕਤੀ ਦੀ ਗਰੀਬੀ ਦਾ ਨਾਮੋ ਨਿਸ਼ਾਨ ਮਿਟ ਜਾਂਦਾ ਹੈ। ਧਰਮਾਂ ਦੇ ਵਿੱਚ ਵੀ ਲਿਖਿਆ ਗਿਆ ਹੈ ਕਿ ਕੀੜੀਆਂ ਲੋਕਾਂ ਨੂੰ ਕਰਜ਼ੇ ਤੋਂ ਮੁਕਤ ਕਰਦੀਆਂ ਨੇ। ਕੋਈ ਵੀ ਇਸ ਤੋਂ ਇਨਕਾਰ ਨਹੀਂ ਕਰ ਸਕਦਾ, ਭਾਵੇਂ ਤਾਂ ਉਹ ਪੁਜਾਰੀ ਹੋਵੇ ਜਾਂ ਸਾਧੂ ਹੋਵੇ ਜਾਂ ਸੰਨਿਆਸੀ ਹੋਵੇ ਤੇ ਜਾਂ ਫਿਰ ਪੰਡਤ ਤੇ ਜਾਂ ਫਿਰ ਆਚਾਰੀਆ। ਕੋਈ ਵੀ ਇਸ ਤੱਥ ਤੋਂ ਇਨਕਾਰ ਨਹੀਂ ਕਰ ਸਕਦਾ ਕਿ ਕੀੜੀਆਂ ਹਰ ਵਿਅਕਤੀ ਨੂੰ ਕਰਜ਼ੇ ਤੋਂ ਮੁਕਤ ਕਰ ਦਿੰਦੀਆਂ ਨੇ। ਜੇਕਰ ਤੁਹਾਡੇ ਘਰ ਦੇ ਵਿੱਚ ਵੀ ਕੀੜੀਆਂ ਦਾ ਭੌਣ ਹੈ ਤਾਂ ਉੱਥੇ ਤੁਸੀਂ ਸਤਨਾਚਾ ਜ਼ਰੂਰ ਪਾਇਆ ਕਰੋ। ਕੀੜੀਆਂ ਨੂੰ ਤੁਸੀਂ ਆਟਾ ਜਾਂ ਰੋਟੀ ਚੂਰ ਕੇ ਜਾਂ ਥੋੜ੍ਹੀ ਜਿਹੀ ਆਟੇ ਦੇ ਵਿੱਚ ਚੀਨੀ ਮਿਕਸ ਕਰਕੇ ਇਸ ਤਰ੍ਹਾਂ ਤੁਸੀਂ ਜੋ ਕੁਝ ਵੀ ਪਾ ਸਕਦੇ ਹੋ ਆਪਣੇ ਘਰ ਦੇ ਵਿੱਚੋਂ ਚੌਲ, ਛੋਟੇ-ਛੋਟੇ ਜਿਹੜੇ ਚੌਲ ਹੁੰਦੇ ਨੇ ਉਹ ਪਾ ਦਿਓ, ਜਾਂ ਫਿਰ ਸੱਤ ਅਨਾਜ ਇਕੱਠੇ ਕਰਕੇ ਤੇ ਉਹਨਾਂ ਦਾ ਸਤਨਾਜਾ ਬਣਾ ਕੇ ਤੁਸੀਂ ਕੀੜੀਆਂ ਦਾ ਜਿੱਥੇ ਵੀ ਪਾਉਣੇ ਤੁਹਾਡੇ ਘਰ ਦੇ ਵਿੱਚ ਤੁਸੀਂ ਜ਼ਰੂਰ ਪਾਇਆ ਕਰੋ। ਕਿਉਂਕਿ ਜੇਕਰ ਅਸੀਂ ਇਹ ਉਪਾਅ ਪੰਜ ਦਿਨ ਲਗਾਤਾਰ ਕਰਦੇ ਹਾਂ ਤੇ ਇਸ ਨੂੰ ਕਰਨ ਦੇ ਨਾਲ ਕੀ ਹੁੰਦਾ ਹੈ ਕਿ ਸਾਨੂੰ ਕਰਜ਼ੇ ਤੋਂ ਮੁਕਤੀ ਮਿਲਦੀ ਹੈ ਤੇ ਸਾਡੀ ਗਰੀਬੀ ਪੂਰੀ ਤਰ੍ਹਾਂ ਦੂਰ ਹੋ ਜਾਂਦੀ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਤੇ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ ਤੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।